ਸੂਖਮ ਰੂਪ ਦੇ ਵਿੱਚ, ਸੂਖਮ ਤਰਕ ਦੇ ਵਿੱਚ, ਸਹਿਜ ਦੇ ਵਿੱਚ ਤੇ ਗੁਰੂ ਪਾਤਸ਼ਾਹ ਦੇ ਰੂਹਾਨੀ ਮੰਡਲ ਦੀਆਂ ਬਰਕਤਾਂ ਦੇ ਵਿੱਚ ਕੁਝ ਐਸੇ ਵਰਤਾਰੇ ਹੁੰਦੇ ਨੇ ਜਿਨ੍ਹਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਜ਼ਿੰਦਗੀ ਲੰਘ ਜਾਂਦੀ ਹੈ, ਜੋ ਕੁਝ ਵਾਪਰ ਰਹੇ ਹੁੰਦੇ ਵਰਤਾਰੇ ਉਹ ਲਗਾਤਾਰ ਵਾਪਰਦੇ ਰਹਿੰਦੇ ਨੇ ਔਰ ਅਸੀਂ ਕਈ ਵਾਰੀ ਉਸੇ ਹੀ ਵਹਿਣ ਦੇ ਵਿੱਚ ਵਹਿ ਜਾਂਦੇ ਹਾਂ। ਪਰ ਜੋ ਗੁਰੂ ਦਾ ਉਪਦੇਸ਼ ਹੈ, ਉਸ ਉਪਦੇਸ਼ ਦੇ ਜਿਹੜੇ ਗੁੱਝੇ ਭੇਦ ਨੇ ਉਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਗੁਰਦੇਵ ਪਾਤਸ਼ਾਹ ਸਾਨੂੰ ਇੱਕ ਅਕਾਲ ਪੁਰਖ ਦੇ ਨਾਲ ਜੁੜਨ ਦੀ ਜਦੋਂ ਤਾਕੀਦ ਕਰਦੇ ਨੇ ਨਾ, ਤੇ ਉੱਥੇ ਗੁਰਦੇਵ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਜਾਗਤ ਜੋਤ ਜਪੈ ਨਿਸ ਬਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਕਿ ਸਿੱਖ ਨੇ ਹਮੇਸ਼ਾ ਜਾਗਤ ਜੋਤ ਦੇ ਉਪਾਸ਼ਕ ਬਣਨਾ ਹੈ ਤੇ ਇਹਦੇ ਤੋਂ ਬਿਨਾ ਮਨ ਦੇ ਵਿੱਚ, ਹਿਰਦੇ ਦੇ ਵਿੱਚ ਦੂਸਰਾ ਆਉਣਾ ਹੀ ਨਹੀਂ ਚਾਹੀਦਾ। ਅਗਲੀ ਗੱਲ ਬੜੀ ਅਹਿਮ ਹੈ, ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੋੜ ਮੜੀ ਮਠ ਭੂਲ ਨਾ ਮਾਨੈ। ਪੂਰਨ ਪ੍ਰੇਮ ਪ੍ਰਤੀਤ, ਪੂਰੇ ਪਿਆਰ, ਪੂਰੇ ਸਮਰਪਣ ਤੇ ਪੂਰੀ ਪ੍ਰਤੀਤ ਦੇ ਨਾਲ ਗੁਰੂ ਦੇ ਨਾਲ ਐਸਾ ਰਿਸ਼ਤਾ ਕਾਇਮ ਕਰ ਲੈਣਾ ਕਿ ਉਸ ਰਿਸ਼ਤੇ ਦੇ ਵਿੱਚ ਅਨਮਤੀ ਕਰਮ ਕਾਂਡਾਂ ਦੀ ਕੋਈ ਜਗ੍ਹਾ ਨਾ ਹੋਵੇ। ਗੋੜ ਮੜੀ ਮਠ ਭੂਲ ਨਾ ਮਾਨੈ। ਗੋੜ ਤੁਸੀਂ ਜਾਣਦੇ ਹੋ ਕਬਰ, ਮੜੀ ਵੀ ਮਠ। ਗੱਲ ਇਹ ਕੀ ਕਿ ਜਿੰਨਾ ਚੀਜ਼ਾਂ ਦੇ ਵਿੱਚ ਰੂਹਾਨੀਅਤ ਦਾ ਕੋਈ ਉਪਦੇਸ਼ ਨਹੀਂ ਹੈ, ਸਿੱਖ ਦਾ ਸਿਰ ਉੱਥੇ ਨਹੀਂ ਝੁਕਣਾ ਚਾਹੀਦਾ। ਇਹ ਸਾਡੀ ਵਿਚਾਰਧਾਰਾ ਹੈ ਕਿ ਅਸੀਂ ਸ਼ਬਦ ਗੁਰੂ ਦੇ ਉਪਾਸ਼ਕ ਹਾਂ। ਫਲਸਫੇ ਦੇ ਵਿੱਚ ਇੱਕ ਗੱਲ ਬੜੀ ਅਹਿਮ ਹੈ ਇਸ ਗੱਲ ਨੂੰ ਸਮਝਣ ਦੇ ਵਾਸਤੇ ਕਿ ਪੂਰਨ ਪ੍ਰੇਮ ਪ੍ਰਤੀਤ ਸਜੇ ਵਰਤ ਗੋੜ ਮੜੀ ਮਠ ਭੂਲ ਨਾ ਮਾਨੈ। ਉਸ ਗੱਲ ਦੀ ਬੜੀ ਅਹਿਮੀਅਤ ਹੈ। ਇੱਕ ਸੰਗ ਤਰਾਸ਼ ਜਿਹੜਾ ਸੰਗਮਰਮਰ ਨੂੰ ਆਪਣੇ ਹੱਥਾਂ ਦੇ ਵਿੱਚ ਫੜਦਾ ਹੈ, ਉਸ ਤੋਂ ਬਾਅਦ ਉਸ ਪੱਥਰ ਦੀ ਇੱਕ ਮੂਰਤੀ ਤਿਆਰ ਕਰਦਾ ਹੈ। ਇੱਕ ਗੱਲ ਯਾਦ ਰੱਖਿਓ, ਹਰ ਪੱਥਰ ਦੇ ਵਿੱਚ ਇੱਕ ਮੂਰਤੀ ਹੈ। ਸੰਗ ਤਰਾਸ਼ ਕੇਵਲ ਤੇ ਕੇਵਲ ਉਸ ਪੱਥਰ ਦੇ ਕੁਝ ਟੁਕੜਿਆਂ ਨੂੰ ਦੂਰ ਕਰਦਾ ਹੈ ਤੇ ਹਰ ਮੂਰਤੀ ਇੱਕ ਪੱਥਰ ਹੈ।
ਇਹ ਅੰਤਮ ਸੱਚ ਹੈ। ਹਰ ਪੱਥਰ ਦੇ ਵਿੱਚ ਇੱਕ ਮੂਰਤੀ ਹੈ, ਹਰ ਮੂਰਤੀ ਇੱਕ ਪੱਥਰ ਹੈ। ਤੇ ਸੰਗ ਤਰਾਸ਼ ਜਦੋਂ ਪੱਥਰ ਦੇ ਵਿੱਚੋਂ ਮੂਰਤੀ ਨੂੰ ਘੜ ਕੇ ਕੱਢਦਾ ਤੇ ਇੱਕ ਬੈਠਾ ਹੋਇਆ ਸੰਗ ਤਰਾਸ਼ ਆਪਣੇ ਕਰ ਰਹੇ ਕਾਰਜ ਦੇ ਵਿੱਚ ਕੰਮ ਕਰਦਾ ਕਰਦਾ ਬੜੀ ਵਿਸਮਾਦੀ ਅਵਸਥਾ ਦੇ ਵਿੱਚ ਪਹੁੰਚ ਜਾਂਦਾ ਹੈ। ਉਹ ਲੋਕਾਂ ਦੇ ਸਮਾਜ ਦੇ ਵਿੱਚ ਵਾਪਰ ਰਹੇ ਵਰਤਾਰਿਆਂ ਨੂੰ ਤੱਕਦਾ ਹੈ ਤੇ ਫਿਰ ਖੁਦਾ ਨੂੰ ਮੁਖਾਤਿਬ ਹੋ ਕੇ ਪਤਾ ਕੀ ਕਹਿੰਦਾ? ਐ ਖੁਦਾਇਆ, ਮੈਨੂੰ ਇੰਜ ਲੱਗਦਾ ਮੈਂ ਤੇਰੇ ਤੋਂ ਵੱਧ ਤਾਕਤਵਰ ਹਾਂ। ਸੰਗ ਤਰਾਸ਼ ਪਰਮਾਤਮਾ ਨੂੰ ਕਹਿ ਰਿਹਾ, ਐ ਖੁਦਾਇਆ, ਮੈਨੂੰ ਇੰਜ ਲੱਗਦਾ ਹੈ ਮੈਂ ਤੇਰੇ ਤੋਂ ਵੱਧ ਤਾਕਤਵਰ ਹਾਂ, ਕਿਉਂਕਿ ਤੇਰੀ ਬਣਾਈ ਹੋਈ ਮੂਰਤੀ ਜਿਹੜੇ ਵਿੱਚ ਚੇਤਨਤਾ ਹੈ, ਤੇਰੀ ਬਣਾਈ ਹੋਈ ਮੂਰਤੀ ਜਿਸ ਵਿੱਚ ਚੇਤਨਤਾ ਹੈ, ਉਹ ਮੇਰੀ ਪੱਥਰ ਦੀ ਬਣਾਈ ਹੋਈ ਅਚੇਤ ਮੂਰਤੀ ਦੇ ਅੱਗੇ ਸਿਰ ਝੁਕਾਉਂਦੀ ਪਈ ਹੈ। ਇਹ ਸੰਗ ਤਰਾਸ਼ ਕਹਿ ਰਿਹਾ ਕਿ ਐ ਪਰਮਾਤਮਾ, ਆ ਤੇਰੀਆਂ ਬਣਾਈਆਂ ਮੂਰਤਾਂ ਜਿਨ੍ਹਾਂ ਦੇ ਵਿੱਚ ਚੇਤਨਤਾ ਸੀ, ਜਿਨ੍ਹਾਂ 'ਚ ਸੋਝੀ ਸੀ, ਜਿਨ੍ਹਾਂ 'ਚ ਸਮਝ ਸੀ, ਇਹ ਮੇਰੇ ਬਣਾਏ ਅਚੇਤ ਪੱਥਰ ਨੂੰ ਮੱਥਾ ਟੇਕ ਰਹੇ ਨੇ। ਮੈਨੂੰ ਇੰਜ ਲੱਗਦਾ ਹੈ ਕਿ ਮੇਰੇ ਕੋਲ ਤੇਰੇ ਤੋਂ ਵੱਧ ਸਮਰੱਥਾ ਹੈ, ਪਰ ਘਾਟ ਕਿੱਥੇ ਹੈ? ਘਾਟ ਇੱਥੇ ਹੈ। ਕਹਿੰਦਾ ਮੈਂ ਗਰੀਬ ਹਾਂ ਤੇ ਮੇਰੇ ਕੋਲ ਪਈ ਇਹ ਮੂਰਤੀ ਜਿਹੜੀ ਇੱਕ ਪੱਥਰ ਹੈ, ਪਰ ਜਿਸ ਦਿਨ ਇਹਨੂੰ ਪੁਜਾਰੀ ਦੇ ਹੱਥ ਲੱਗ ਜਾਣੇ ਨੇ, ਇਹਨੇ ਕਿਸੇ ਮੰਦਰ ਦੇ ਵਿੱਚ ਅਸਥਾਪਿਤ ਹੋ ਜਾਣਾ, ਉਦੋਂ ਮੈਂ ਉਸ ਮੰਦਰ ਦੇ ਵਿੱਚ ਨਹੀਂ ਵੜ ਸਕਣਾ ਕਿਉਂਕਿ ਮੈਂ ਅਛੂਤ ਹਾਂ। ਖੇਡ ਤਾਂ ਇੰਨੀ ਕੁ ਹੈ ਨਾ, ਇਹ ਤੋਂ ਵੱਧ ਤਾਂ ਕੁਛ ਨਹੀਂ ਬੁੱਤ ਪ੍ਰਸਤੀ ਦੇ ਵਿੱਚ। ਇਸੇ ਕਰਕੇ ਤੇ ਗੁਰੂ ਪਾਤਸ਼ਾਹ ਜ਼ਫਰਨਾਮੇ 'ਚ ਕਹਿੰਦੇ ਨੇ, ਕਹਿੰਦੇ ਨੇ ਔਰੰਗਜ਼ੇਬ ਪਹਾੜੀ ਰਾਜਿਆਂ ਦੇ ਨਾਲ ਮੇਰਾ ਵਿਚਾਰਧਾਰਕ ਵਿਰੋਧ ਕਿੱਥੇ ਪਿਆ ਸੀ? ਮਨਮ ਕੁਸ਼ਤਨਮ ਕੋਹਿਆਂ ਪੁਰਫਿਤਨ ਕਿ ਊ ਬੁੱਤ ਪਰਸਤਨ ਮਨਨ ਬੁੱਤ ਸ਼ਿਕਨ। ਪਹਾੜੀ ਰਾਜਿਆਂ ਦੇ ਨਾਲ ਵਿਚਾਰਧਾਰਕ ਜੰਗ ਦਾ ਕਾਰਨ ਹੀ ਇਹ ਸੀ ਕਿ ਉਹ ਸ਼ਬਦ ਦੀ ਚੇਤਨਤਾ ਦੇ ਨਾਲ ਨਹੀਂ ਜੁੜੇ ਹੋਏ, ਬੁੱਤ ਪ੍ਰਸਤੀ ਦੀ ਗੱਲ ਕਰਦੇ ਨੇ, ਉਹ ਬੁੱਤ ਪ੍ਰਸਤ ਨੇ, ਮੈਂ ਬੁੱਤ ਸ਼ਿਕਨ ਹਾਂ। ਹੁਣ ਇੱਥੇ ਫਿਰ ਇੱਕ ਗੱਲ ਸਮਝਣ ਵਾਲੀ ਜੀ, ਗੁਰੂ ਪਾਤਸ਼ਾਹ ਕਹਿੰਦੇ ਮੈਂ ਬੁੱਤ ਸ਼ਿਕਨ ਹਾਂ, ਤੋੜਨ ਵਾਲਾ। ਪਰ ਗੁਰੂ ਸਾਹਿਬ ਨੇ ਕਦੀ ਕਿਸੇ ਦੇ ਧਰਮ ਦੇ ਅਵਤਾਰ ਦਾ ਬੁੱਤ ਤੋੜਿਆ ਨਹੀਂ ਜ਼ਿੰਦਗੀ 'ਚ। ਉਹਦਾ ਕਾਰਨ ਕੀ ਹੈ? ਪੱਥਰ ਦੀ ਮੂਰਤੀ ਨੂੰ ਤੋੜਨਾ ਬਹੁਤ ਸੌਖਾ ਹੈ, ਪਰ ਮਨ ਦੇ ਵਿੱਚ ਵਸੀ ਹੋਈ ਭਰਮ ਦੀ ਮੂਰਤ ਨੂੰ ਤੋੜਨਾ ਬਹੁਤ ਔਖਾ ਹੈ।
ਸਾਡੇ ਮਨ ਅੰਦਰ ਜਿਹੜੀਆਂ ਬੁੱਤ ਪ੍ਰਸਤੀ ਦੀਆਂ ਮੂਰਤਾਂ ਬਣ ਗਈਆਂ ਨੇ, ਤੋੜਨੀਆਂ ਉਹ ਪੈਣਗੀਆਂ। ਗੱਲ ਪੱਥਰ ਦੀ ਨਹੀਂ ਹੈ, ਗੱਲ ਇਹ ਹੈ ਕਿ ਪ੍ਰੀਤ ਅਧੂਰੀ ਹੈ। ਮਨ ਦੇ ਵਿੱਚ ਭਰਮ ਦੇ ਬੁੱਤ ਬਣੇ ਹੋਏ ਨੇ, ਮਨ ਦੇ ਵਿੱਚ ਭਰਮ ਦਾ ਇੱਕ ਡਰ ਬਣਿਆ ਹੋਇਆ, ਤੇ ਟੁੱਟਣਾ ਕਿਵੇਂ? ਫੂਟੋ ਆਂਡਾ ਭਰਮ ਕਾ ਮਨੇ ਭਇਆ ਪ੍ਰਗਾਸ, ਕਾਟੀ ਬੇੜੀ ਪਗੇ ਤੇ ਗੁਰ ਕੀਨੀ ਬੰਦ ਖਲਾਸ। ਪਰ ਇਹ ਬੰਦ ਖਲਾਸੀ ਤਾਂ ਹੋਣੀ ਹੈ ਜੇ ਗੁਰੂ ਦੇ ਇਸ ਹੁਕਮ ਦੇ ਵਿੱਚੋਂ ਇੱਕ ਸੂਖਮ ਜਿਹੇ ਅੰਸ਼ ਨੂੰ ਸਮਝਣਾ ਹੈ, ਪੂਰਨ ਪ੍ਰੇਮ ਪ੍ਰਤੀਤ ਸਜੈ। ਹੁਣ ਸਵਾਲ ਪੈਦਾ ਹੋਵੇਗਾ, ਜੇ ਗੁਰਦੇਵ ਪਾਤਸ਼ਾਹ ਕਹਿ ਰਹੇ ਨੇ ਕਿ ਜੇ ਮੇਰੇ ਨਾਲ ਸਾਂਝ ਰੱਖਣੀ ਹੈ ਤੇ ਪਿਆਰ ਪੂਰਾ ਚਾਹੀਦਾ ਹੈ, ਇਹਦਾ ਮਤਲਬ ਪਿਆਰ ਅਧੂਰਾ ਵੀ ਹੁੰਦਾ ਹੈ? ਬਿਲਕੁਲ ਹੁੰਦਾ ਹੈ। ਗੁਰਬਾਣੀ ਦੇ ਵਿੱਚ ਤੇ ਹੋਰ ਸਾਹਿਤ ਦੇ ਵਿੱਚ ਪਿਆਰ ਦੀਆਂ ਬਹੁਤ ਸਾਰੀਆਂ ਮਿਸਾਲਾਂ ਨੇ, ਜਿੱਥੇ ਇੱਕ ਭਗਤ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਹੈ। ਉਹ ਆਪਣੇ ਪਿਆਰ ਦਾ ਇਜ਼ਹਾਰ, ਉਹ ਰਹਿਬਰ, ਉਹ ਭਗਤ, ਉਹ ਪੈਗੰਬਰ, ਉਹ ਆਪਣੇ ਪਿਆਰ ਦਾ ਇਜ਼ਹਾਰ ਕਰਨ ਦੇ ਵਾਸਤੇ ਕੁਦਰਤ ਦੇ ਵਿੱਚੋਂ ਤਸ਼ਬੀਹਾਂ ਨੂੰ ਯੂਜ਼ ਕਰਦਾ ਹੈ, ਵਰਤਦਾ ਹੈ। ਉਦਾਹਰਨਾਂ, ਉਹ ਕਹਿੰਦਾ ਹੈ ਕਿ ਪਾਤਸ਼ਾਹ ਤੂੰ ਸਮੁੰਦਰ ਹੈ, ਅਸੀਂ ਮੱਛੀ ਵਰਗੇ ਹਾਂ, ਅਸੀਂ ਮੀਨ ਹਾਂ, ਤੂੰ ਸਮੁੰਦਰ ਹੈ। ਪਰਮਾਤਮਾ ਤੂੰ ਰੋਸ਼ਨੀ ਦਾ ਸੋਮਾ ਹੈ, ਅਸੀਂ ਪਤੰਗੇ ਵਰਗੇ ਹਾਂ। ਪਰਮਾਤਮਾ ਤੂੰ ਸੰਗੀਤ ਦਾ ਸੋਮਾ ਹੈ, ਅਸੀਂ ਮ੍ਰਿਗ ਵਰਗੇ ਹਾਂ। ਤੇਰੇ ਕੋਲ ਚੰਦਰਮਾ ਵਰਗਾ ਆਤਮਿਕ ਰਸ ਹੈ, ਅਸੀਂ ਚਕੋਰ ਵਰਗੇ ਹਾਂ। ਤੂੰ ਬੱਦਲ ਵਰਗਾ ਹੈ, ਅਸੀਂ ਮੋਰ ਵਰਗੇ ਹਾਂ। ਤੂੰ ਸੂਰਜ ਵਰਗਾ ਹੈ ਤੇ ਅਸੀਂ ਉਸ ਸੂਰਜ ਨੂੰ ਤੱਕਣ ਵਾਲੇ ਚੱਕਵੇ ਦੇ ਵਰਗੇ ਹਾਂ। ਇਹ ਇੱਕ ਰਹਿਬਰ, ਇਹ ਇੱਕ ਰੂਹਾਨੀਅਤ ਦੇ ਨਾਲ ਜੁੜਿਆ ਹੋਇਆ ਮਨੁੱਖ ਆਪਣੇ ਪਿਆਰ ਦਾ ਇਜ਼ਹਾਰ ਕਰ ਰਿਹਾ। ਪੂਰਨਤਾ ਦੀ ਗੱਲ ਨਹੀਂ ਹੈ, ਪਿਆਰ ਬਹੁਤ ਹੈ, ਪਰ ਭਾਈ ਸਾਹਿਬ ਭਾਈ ਗੁਰਦਾਸ ਇਹਦੇ ਤੇ ਇੱਕ ਗੱਲ ਕਰਦੇ ਨੇ, ਕਹਿੰਦੇ ਦੀਪਕ ਪਤੰਗ ਅਲ ਕਮਲ ਸਲਲ ਮੀਨ, ਚੱਕਵੈ ਚਕੋਰ ਮ੍ਰਿਗ ਰਵ ਸਸ ਨਾਦ ਹੈ। ਦੀਪਕ ਪਤੰਗ, ਪਤੰਗਾ ਦੀਪਕ ਦੇ ਨਾਲ ਪਿਆਰ ਕਰਦਾ ਹੈ, ਪਰ ਕਦੀ ਦੀਪਕ ਵੀ ਪਤੰਗੇ ਨੂੰ ਪਿਆਰ ਕਰਦਾ ਹੈ? ਪਤੰਗੇ ਨੂੰ ਹੀ ਆਉਣਾ ਪੈਂਦਾ ਹੈ ਦੀਪਕ ਦੇ ਕੋਲ, ਕਦੀ ਦੀਪਕ ਪਤੰਗੇ ਦੇ ਕੋਲ ਗਿਆ? ਅਲ ਕਮਲ, ਭੰਵਰਾ ਹੀ ਫੁੱਲ ਦੇ ਕੋਲ ਜਾਂਦਾ ਹੈ, ਕਦੀ ਫੁੱਲ ਭੰਵਰੇ ਦੇ ਕੋਲ ਆਇਆ? ਸਲਲ ਮੀਨ, ਮੱਛੀ ਹੀ ਪਾਣੀ ਦੇ ਵਿੱਚ ਹੈ, ਪਰ ਮੱਛੀ ਤੜਫਦੀ ਹੋਵੇ ਤੇ ਕਦੀ ਪਾਣੀ ਉਸ ਦੇ ਕੋਲ ਆਇਆ? ਚੱਕਵੈ ਚਕੋਰ ਮ੍ਰਿਗ ਰਵ ਸਸ ਨਾਦ ਹੈ। ਨਾ ਕਦੀ ਚੰਦਰਮਾ ਚਕੋਰ ਦੇ ਕੋਲ ਆਇਆ, ਨਾ ਕਦੀ ਸੂਰਜ ਚੱਕਵੇ ਦੇ ਕੋਲ ਆਇਆ, ਤੇ ਨਾ ਕਦੀ ਰਾਗ ਮ੍ਰਿਗ ਦੇ ਕੋਲ ਆਇਆ। ਤੇ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ ਵਨ ਸਾਈਡਡ ਲਵ, ਪ੍ਰੀਤ ਇੱਕ ਅੰਗੀ।
ਇੱਕ ਪਿਆਰ ਕਰ ਰਿਹਾ ਹੈ, ਉਹ ਆਪਣੇ ਪਿਆਰ ਦਾ ਇਜ਼ਹਾਰ ਕਰ ਰਿਹਾ ਹੈ। ਪ੍ਰੀਤ ਇੱਕ ਅੰਗੀ ਬਹੁਰੰਗੀ ਨਾ ਸੰਗੀ ਕੋਈ, ਸਭੇ ਦੁਖਦਾਈ ਨਾ ਸਹਾਈ ਅੰਤ ਆਦ ਹੈ। ਜੀਵਤ ਨਾ ਸਾਧ ਸੰਗ ਮੋਏ ਨਾ ਪਰਮ ਗਤ, ਗਿਆਨ ਧਿਆਨ ਪ੍ਰੇਮ ਰਸ ਪ੍ਰੀਤਮ ਪ੍ਰਸਾਦ ਹੈ। ਤੇ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਫਿਰ ਪਿਆਰ ਦੀ ਪੂਰਨਤਾ ਕਿੱਥੇ ਹੈ? ਜਿਸ ਗੁਰੂ ਪਾਤਸ਼ਾਹ ਦਾ ਪ੍ਰਗਟ ਦਿਹਾੜਾ ਮਨਾਉਣ ਦੇ ਵਾਸਤੇ ਆਏ ਹਾਂ, ਉਹ ਕਹਿੰਦੇ ਪਿਆਰ ਪੂਰਾ ਚਾਹੀਦਾ, ਤੇ ਪੂਰਨਤਾ ਪਿਆਰ ਦੀ ਹੈ ਕਿੱਥੇ ਹੈ? ਜਿੱਥੇ ਸਿੱਖ ਸਮਰਪਿਤ ਹੈ ਤੇ ਗੁਰ ਪੂਰਾ ਹੈ, ਉਹ ਫਿਰ ਇੱਕ ਪਾਸੜ ਪਿਆਰ ਨਹੀਂ ਹੈ। ਉਹ ਪਿਆਰ ਪਤਾ ਕਿਵੇਂ ਦਾ? ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੋਇਤ ਹੈ। ਇਹ ਪਿਆਰ ਦੀ ਪੂਰਨਤਾ ਹੈ। ਜਿੱਥੇ ਸਿੱਖ ਸਮਰਪਣ ਕਰਦਾ ਹੈ ਤੇ ਗੁਰੂ ਗਲਵੱਕੜੀ ਦੇ ਵਿੱਚ ਲੈ ਲੈਂਦਾ ਹੈ। ਔਰ ਉਹ ਗਲਵੱਕੜੀ ਕੈਸੀ ਹੈ? ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਕੋਲ ਭਾਈ ਨੰਦ ਲਾਲ ਆ ਕੇ ਬੈਠੇ ਨੇ। ਇੱਕ ਰਮਜ਼, ਇੱਕ ਰਹੱਸ। ਉਸ ਰਮਜ਼ ਤੇ ਰਹੱਸ ਦੇ ਵਿੱਚ ਕਲਗੀਧਰ ਪਾਤਸ਼ਾਹ ਸਤਲੁਜ ਦੇ ਕੰਢੇ ਵੱਲ ਨੂੰ ਤੁਰ ਪਏ। ਭਾਈ ਨੰਦ ਲਾਲ ਵੀ ਨਾਲ ਨੇ, ਕੁਝ ਹੋਰ ਸਿੱਖ ਵੀ ਪਿੱਛੇ ਪਿੱਛੇ ਤੁਰ ਪਏ। ਤੁਰੇ ਜਾਂਦਿਆਂ ਗੁਰਦੇਵ ਪਾਤਸ਼ਾਹ ਨੇ ਇੱਕ ਕੌਤਕ ਕੀਤਾ ਬੜਾ ਪਿਆਰਾ। ਜ਼ਮੀਨ ਤੋਂ ਇੱਕ ਪੱਥਰ ਚੁੱਕਿਆ ਤੇ ਸਤਲੁਜ ਦੇ ਵਹਿੰਦੇ ਹੋਏ ਪਾਣੀ 'ਚ ਸੁੱਟ ਦਿੱਤਾ। ਨਾਲ ਹੀ ਸਵਾਲ ਕੀਤਾ, ਸਿੱਖੋ ਪੱਥਰ ਡੁੱਬਿਆ ਕਿਉਂ ਹੈ? ਇੱਕ ਸਿੱਖ ਦਾ ਜਵਾਬ, ਪਾਤਸ਼ਾਹ ਪੱਥਰ ਸੀ, ਪਾਣੀ 'ਚ ਸੁੱਟਿਆ, ਕੁਦਰਤਨ ਡੁੱਬੇਗਾ, ਡੁੱਬ ਗਿਆ। ਪਾਤਸ਼ਾਹ ਬੜੇ ਵਿਸਮਾਦ ਦੇ ਵਿੱਚ ਮੁਸਕਰਾਏ, ਥੋੜਾ ਅੱਗੇ ਤੁਰ ਪਏ, ਇੱਕ ਪੱਥਰ ਫਿਰ ਚੁੱਕ ਲਿਆ ਤੇ ਫਿਰ ਪਾਣੀ ਦੇ ਵਿੱਚ। ਸਵਾਲ ਫਿਰ ਉਹੀ ਹੈ, ਸਿੱਖੋ ਪੱਥਰ ਡੁੱਬਿਆ ਕਿਉਂ ਹੈ? ਅਸੀਂ ਲੋਕ ਕਈ ਵਾਰੀ ਸ਼ਬਦਾਂ ਦੇ ਜਾਦੂਗਰ ਬਣਦੇ ਹਾਂ। ਜਵਾਬ ਉਹੀ ਹੁੰਦਾ ਹੈ, ਸ਼ਬਦ ਬਦਲ ਲਏ ਜਾਂਦੇ ਨੇ। ਪਾਤਸ਼ਾਹ ਪਾਣੀ ਹਲਕਾ ਹੁੰਦਾ ਹੈ, ਪੱਥਰ ਭਾਰਾ ਹੁੰਦਾ ਹੈ, ਤੇ ਹਮੇਸ਼ਾ ਭਾਰੀ ਚੀਜ਼ ਪਾਣੀ 'ਚ ਡੁੱਬ ਜਾਂਦੀ ਹੈ, ਪੱਥਰ ਸੀ ਡੁੱਬ ਗਿਆ। ਬਾਦਸ਼ਾਹ ਫਿਰ ਉਸੇ ਵਿਸਮਾਦ ਦੇ ਵਿੱਚ, ਫਿਰ ਉਸੇ ਆਨੰਦ ਦੇ ਵਿੱਚ ਥੋੜਾ ਅੱਗੇ ਗਏ, ਪੱਥਰ ਫਿਰ ਚੁੱਕ ਲਿਆ, ਪੱਥਰ ਫਿਰ ਪਾਣੀ ਦੇ ਵਿੱਚ। ਸਵਾਲ ਫਿਰ ਉਹੀ, ਸਿੱਖੋ ਪੱਥਰ ਡੁੱਬਿਆ ਕਿਉਂ ਹੈ? ਕੁਦਰਤਨ ਸਾਡਾ ਇੱਕ ਸੁਭਾਅ ਹੈ, ਹਿਊਮਨ ਨੇਚਰ ਹੈ। ਇੱਕ ਗੱਲ ਬਾਰ-ਬਾਰ ਪੁੱਛੀ ਜਾਵੇ ਅਸੀਂ ਤਲਖੀ 'ਚ ਆ ਜਾਂਦੇ, ਇਰੀਟੇਟ ਹੋ ਜਾਂਦੇ। ਸਿੱਖ ਕਹਿੰਦਾ ਪਾਤਸ਼ਾਹ ਕੀ ਕਰਦੇ ਹੋ, ਕਮਾਲੇ ਕਰਾਮਾਤ ਰਹਿਬਰ ਤੁਸੀਂ, ਤੁਹਾਨੂੰ ਵੀ ਪਤਾ ਹੈ ਪੱਥਰ ਪਾਣੀ 'ਚ ਡੁੱਬ ਜਾਂਦਾ ਹੈ, ਕਰਦੇ ਕੀ ਹੋ? ਪੱਥਰ ਚੁੱਕਦੇ ਹੋ, ਪਾਣੀ 'ਚ ਸੁੱਟਦੇ ਹੋ, ਫਿਰ ਪੁੱਛਦੇ ਹੋ ਡੁੱਬਿਆ ਕਿਉਂ ਹੈ? ਪਾਤਸ਼ਾਹ ਪਤਾ ਤੇ ਤੁਹਾਨੂੰ ਵੀ ਹੈ।
ਮੇਰਾ ਗੁਰੂ ਫਿਰ ਉਸੇ ਵਿਸਮਾਦ ਦੇ ਵਿੱਚ, ਉਸੇ ਆਨੰਦ ਦੇ ਵਿੱਚ ਥੋੜੇ ਅੱਗੇ ਗਏ ਤੇ ਪੱਥਰ ਫਿਰ ਚੁੱਕ ਲਏ। ਫਿਰ ਪਾਣੀ ਦੇ ਵਿੱਚ ਸਵਾਲ ਫਿਰ ਉਹੀ ਹੈ, ਪਰ ਹੁਣ ਸਵਾਲ ਤੋਂ ਪਹਿਲਾਂ ਇੱਕ ਨਾਮ ਲੱਗ ਗਿਆ, ਨੰਦ ਲਾਲ, ਪੱਥਰ ਡੁੱਬਿਆ ਕਿਉਂ ਹੈ? ਪਿੱਛੋਂ ਕੋਈ ਆਵਾਜ਼ ਨਹੀਂ ਆਈ, ਸ਼ਾਂਤੀ, ਬੜੀ ਇੱਕ ਅਗੰਮੀ ਜਿਹੀ ਚੁੱਪ। ਪਾਤਸ਼ਾਹ ਫਿਰ ਕਹਿੰਦੇ ਨੇ, ਨੰਦ ਲਾਲ, ਮੈਂ ਤੈਨੂੰ ਪੁੱਛ ਰਿਹਾ, ਪੱਥਰ ਡੁੱਬਿਆ ਕਿਉਂ ਹੈ? ਕੋਈ ਆਵਾਜ਼ ਨਹੀਂ। ਮੁੜ ਕੇ ਵੇਖਿਆ ਤੇ ਨੰਦ ਲਾਲ ਜ਼ਾਰੋ ਜ਼ਾਰ ਰੋ ਰਿਹਾ, ਭਿੱਜਿਆ ਹੋਇਆ ਚਿਹਰਾ ਅੱਥਰੂਆਂ ਦੇ ਨਾਲ। ਪਾਤਸ਼ਾਹ ਮੋਢੇ ਤੇ ਹੱਥ ਲਾ ਕੇ ਕਹਿੰਦੇ ਨੇ, ਨੰਦ ਲਾਲ, ਮੈਂ ਤੈਨੂੰ ਪੁੱਛ ਰਿਹਾ, ਪੱਥਰ ਡੁੱਬਿਆ ਕਿਉਂ ਹੈ? ਤੇ ਨੰਦ ਲਾਲ ਨੇ ਫਾਰਸੀ ਦੇ ਵਿੱਚ ਹੰਝੂਆਂ ਭਰੀਆਂ ਅੱਖਾਂ ਦੇ ਨਾਲ, ਕੰਬਦੇ ਬੁੱਲਾਂ ਦੇ ਨਾਲ ਇੱਕ ਸ਼ੇਰ ਕਿਹਾ, ਪਾਤਸ਼ਾਹ, ਬ੍ਰਾਹਮਣ ਮੁਸ਼ਤਾਕ ਹੈ ਬੁੱਤ। ਬ੍ਰਾਹਮਣ, ਹੁਣ ਆਪ ਵੀ ਉਹ ਹਿੰਦੂ ਨੇ ਨੰਦ ਲਾਲ, ਛੱਜੂ ਮਲ ਦੇ ਪੁੱਤਰ ਜੀ। ਗੱਲ ਕਿੱਥੇ ਕਰ ਰਹੇ ਨੇ? ਕਹਿੰਦੇ ਪਾਤਸ਼ਾਹ, ਬ੍ਰਾਹਮਣ ਮੁਸ਼ਤਾਕ ਹੈ ਬੁੱਤ, ਬ੍ਰਾਹਮਣ ਤੇ ਪੱਥਰ ਦੇ ਬੁੱਤਾਂ ਨੂੰ ਮੱਥੇ ਟੇਕਦਾ ਹੈ, ਮੈਂ ਤਰ ਜਾਵਾਂ। ਹੁਣ ਤਾਂ ਬਹੁਤ ਵੱਡੀ ਰਾਜਨੀਤੀ ਵੀ ਇਹਨਾਂ ਗੱਲਾਂ ਤੇ ਹੁੰਦੀ ਹੈ, ਪਰ ਉੱਥੇ ਤੇ ਸੂਖਮ ਵਿਸਮਾਦ ਦੀ ਗੱਲ ਹੈ। ਪਾਤਸ਼ਾਹ, ਬ੍ਰਾਹਮਣ ਪੱਥਰ ਦੇ ਬੁੱਤਾਂ ਨੂੰ ਮੱਥੇ ਟੇਕਦਾ, ਮੈਂ ਤਰ ਜਾਵਾਂ, ਜ਼ਾਹਿਦ ਫਿਜ਼ਾਏ ਖਾਨਕਾਹ, ਤੇ ਮੁਸਲਮਾਨ ਪੱਥਰ ਦੀ ਮਸਜਿਦ 'ਚ ਜਾ ਕੇ ਸਿਜਦਾ ਕਰਦਾ, ਮੈਂ ਤਰ ਜਾਵਾਂ, ਜੰਨਤ ਚਲਾ ਜਾਵਾਂ। ਤੇ ਪਾਤਸ਼ਾਹ ਸੱਚ ਇਹ ਹੈ, ਹਰ ਕਜ਼ਾ ਜ਼ਲਵਾ ਮੁਹੱਬਤ ਦੀਦਾ ਅਮ ਸਰਸ਼ਾਰ ਅਸਤ। ਮੇਰੀਆਂ ਅੱਖਾਂ ਤਾਂ ਇਸ ਕਰਕੇ ਹੰਝੂਆਂ ਦੇ ਨਾਲ ਭਰ ਗਈਆਂ ਪਾਤਸ਼ਾਹ, ਨਾ ਮੈਂ ਪੱਥਰ ਨੂੰ ਵੇਖਿਆ, ਨਾ ਮੈਂ ਪਾਣੀ ਨੂੰ ਵੇਖਿਆ, ਮੈਨੂੰ ਤਾਂ ਸਮਝ ਇੰਨੀ ਕੁ ਲੱਗੀ ਕਿ ਜਿਹੜਾ ਤੇਰੇ ਹੱਥ ਚੋਂ ਛੁੱਟ ਗਿਆ ਉਹ ਡੁੱਬ ਗਿਆ। ਮੈਨੂੰ ਸਮਝ ਇੰਨੀ ਕੁ ਲੱਗੀ, ਮਹਿਫੂਜ਼ ਉਹ ਹੈ ਜਿਹੜਾ ਗੁਰੂ ਦੇ ਹੱਥ ਦੇ ਵਿੱਚ ਹੈ, ਜਿਹੜਾ ਗੁਰੂ ਦੇ ਹੱਥ ਦੇ ਵਿੱਚੋਂ ਛੁੱਟ ਗਿਆ ਉਹ ਡੁੱਬ ਗਿਆ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦ ਲਾਲ ਨੂੰ ਗਲਵੱਕੜੀ ਚ ਲੈਂਦੇ ਨੇ, ਪਿਆਰ ਕਰਦੇ ਨੇ। ਹੁਣ ਸੋਚੀਏ, ਨੰਦ ਲਾਲ ਗੁਰੂ ਦੇ ਦਰਬਾਰ ਦੇ ਵਿੱਚ ਆਇਆ ਕਿਉਂ ਸੀ? ਇਸ ਕਰਕੇ ਆਇਆ ਸੀ ਕਿ ਔਰੰਗਜ਼ੇਬ ਦੇ ਲੱਗੇ ਹੋਏ ਦਰਬਾਰ ਦੇ ਵਿੱਚ ਨੰਦ ਲਾਲ ਜੀ ਨੇ ਮੁਕੱਦਸ ਕੁਰਾਨ ਸ਼ਰੀਫ ਦੀ ਆਇਤ ਜਿਹੜੀ ਸੂਰਾ ਬਕਰ ਦੀ ਹੈ, ਨੰਬਰ ਹੈ ਇੱਕ ਸੌ ਛਿਆਨਵੇਂ, ਆਇਤ ਹੈ ਵਾਇਤਨਮੁਲ ਹਜ਼ੁਲ ਉਮਰਤਾ ਲਿਲਾਹਿ ਫਾਈਨ ਹੋਇਸਰ। ਉਸ ਆਇਤ ਦੇ ਇੰਨੇ ਪਿਆਰੇ ਅਰਥ ਕੀਤੇ ਸੀ ਕਿ ਔਰੰਗਜ਼ੇਬ ਨੇ ਭਰੇ ਦਰਬਾਰ 'ਚ ਕਿਹਾ ਸੀ, ਇੰਨਾ ਵੱਡਾ ਵਿਦਵਾਨ ਤਾਂ ਵਿਦਵਾਨ ਹੋ ਸਕਦਾ ਜੇ ਮੁਸਲਮਾਨ ਹੋਵੇ।
ਜੁੰਮੇ ਦੀ ਨਮਾਜ਼ ਤੱਕ ਜਾਂ ਤਾਂ ਇਸ ਨੂੰ ਦੀਨ ਇਸਲਾਮ ਦੇ ਵਿੱਚ ਲੈ ਆਓ ਜਾਂ ਕਤਲ ਕਰ ਦਿਓ। ਨੰਦ ਲਾਲ ਆਪਣੀ ਜਾਨ ਤੇ ਆਪਣਾ ਈਮਾਨ ਬਚਾਉਣ ਦੇ ਵਾਸਤੇ ਗੁਰੂ ਦੇ ਚਰਨਾਂ ਦੇ ਵਿੱਚ ਆਇਆ ਸੀ। ਉਹ ਕਹਾਣੀ ਬਹੁਤ ਲੰਬੀ ਹੈ, ਸਾਖੀ ਬਹੁਤ ਲੰਬੀ ਹੈ, ਮੈਂ ਓਨੇ ਵਿਸਥਾਰ 'ਚ ਨਹੀਂ ਜਾਣਾ। ਗੁਰੂ ਦੇ ਚਰਨਾਂ ਦੇ ਵਿੱਚ ਆਇਆ ਨੰਦ ਲਾਲ ਜਾਨ ਤੇ ਈਮਾਨ ਨੂੰ ਬਚਾਉਣ ਦੇ ਵਾਸਤੇ, ਤੇ ਗੁਰੂ ਦੇ ਚਰਨਾਂ ਦਾ ਐਸਾ ਭੌਰਾ ਬਣ ਗਿਆ, ਜਿਹੜਾ ਮੌਤ ਤੋਂ ਡਰਦਾ ਆਇਆ ਸੀ ਉਹ ਗੰਜਨਾਮੇ ਦੇ ਇੱਕ ਸੌ ਸੱਠ ਨੰਬਰ ਸ਼ੇਰ 'ਚ ਕਹਿੰਦਾ ਹੈ, ਜਾਨ ਬਾਦਿਸ਼ ਫਿਦਾਏ ਗੁਰੂ ਗੋਬਿੰਦ ਸਿੰਘ, ਫਰਕ ਉਬਰ ਪਾਏ ਗੁਰੂ ਗੋਬਿੰਦ ਸਿੰਘ। ਐ ਪਾਤਸ਼ਾਹ, ਜਦੋਂ ਤੂੰ ਮੇਰੇ ਸਾਹਮਣੇ ਹੁੰਨਾ ਹੈ ਨਾ, ਤੇ ਜਦੋਂ ਮੈਂ ਤੇਰੇ ਚਰਨਾਂ ਤੇ ਸਿਰ ਰੱਖਿਆ ਹੁੰਦਾ ਹੈ, ਮੇਰਾ ਜੀ ਕਰਦਾ ਮੌਤ ਆ ਜਾਵੇ, ਕਿਉਂਕਿ ਇਹਦੇ ਤੋਂ ਸੁਭਾਗੀ ਘੜੀ ਕੋਈ ਨਹੀਂ, ਤੇ ਕਿਤੇ ਇੰਜ ਨਾ ਹੋਵੇ ਕਿ ਮੌਤ ਆਵੇ ਤੇ ਮੇਰਾ ਸਿਰ ਤੇਰੇ ਚਰਨਾਂ ਤੇ ਨਾ ਹੋਵੇ। ਜਦੋਂ ਵੀ ਤੇਰੇ ਚਰਨਾਂ ਤੇ ਸਿਰ ਰੱਖਦਾ, ਮੈਂ ਕਹਿੰਦਾ ਇਹਦੇ ਤੋਂ ਸੁਭਾਗੀ ਘੜੀ ਕੋਈ ਨਹੀਂ ਹੈਗੀ ਜ਼ਿੰਦਗੀ 'ਚ। ਹੁਣੇ ਬਸ ਜਾਨ ਬਾਦਿਸ਼ ਫਿਦਾਏ ਗੁਰੂ ਗੋਬਿੰਦ ਸਿੰਘ, ਫਰਕ ਉਪਰ ਪਾਏ ਗੁਰੂ ਗੋਬਿੰਦ ਸਿੰਘ। ਪਰ ਤੇਰੇ ਪਾਏ, ਤੇਰੇ ਪੈਰਾਂ ਦੇ ਉੱਪਰ ਸਿਰ ਹੋਵੇ ਤੇ ਬਸ ਸਮਾਪਤੀ ਹੋ ਜਾਵੇ, ਇਹਦੇ ਤੋਂ ਵੱਧ ਆਨੰਦ ਜ਼ਿੰਦਗੀ 'ਚ ਕਿਤੇ ਨਹੀਂ। ਹੁਣ ਉਹ ਨੰਦ ਲਾਲ ਗੁਰੂ ਦੇ ਦਰਬਾਰ ਦੇ ਵਿੱਚ ਬੈਠਾ ਹੈ। ਅਚਾਨਕ ਪਤਾ ਲੱਗਾ ਕਿ ਇੱਕ ਮੁਸਲਮਾਨ ਜਰਨੈਲ ਅਲਿਫ ਖਾਨ ਨੇ ਹਮਲਾ ਕਰ ਦਿੱਤਾ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਉਸੇ ਵੇਲੇ ਭਾਈ ਰਾਮ ਸਿੰਘ ਨੂੰ ਕਹਿੰਦੇ ਨੇ, ਰਾਮ ਸਿੰਘ, ਹਮਲਾਵਰ ਹਮਲਾ ਕਰਨ ਵਾਸਤੇ ਆਇਆ ਹੈ, ਸਿੰਘਾਂ ਨੂੰ ਸ਼ਸਤਰਾਂ ਦੀ ਵੰਡ ਕਰੋ ਕਿ ਮੈਦਾਨੇ ਜੰਗ 'ਚ ਜੂਝਣ ਦੇ ਵਾਸਤੇ ਜਾਇਆ ਜਾ ਸਕੇ। ਭਾਈ ਰਾਮ ਸਿੰਘ, ਭਾਈ ਹਰਦਾਸ ਸਿੰਘ ਤੇ ਹੋਰ ਸਿੰਘ ਉਸੇ ਵੇਲੇ ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚੋਂ ਸ਼ਸਤਰ ਲੈ ਕੇ ਆਉਂਦੇ ਨੇ ਤੇ ਸਿੰਘਾਂ ਨੂੰ ਮੈਦਾਨੇ ਜੰਗ 'ਚ ਜੂਝਣ ਦੇ ਵਾਸਤੇ ਸ਼ਸਤਰ ਤਕਸੀਮ ਕਰ ਰਹੇ ਨੇ, ਸ਼ਸਤਰ ਵੰਡ ਰਹੇ ਨੇ। ਨੰਦ ਲਾਲ ਖੜਾ, ਸਾਰਿਆਂ ਨੂੰ ਸ਼ਸਤਰ ਦਿੱਤੇ ਜਾ ਰਹੇ ਨੇ, ਨੰਦ ਲਾਲ ਚੁੱਪਚਾਪ ਖੜਾ ਹੈ। ਜਦੋਂ ਨੰਦ ਲਾਲ ਨੂੰ ਸ਼ਸਤਰ ਨਾ ਮਿਲਿਆ ਤੇ ਉਸ ਵੇਲੇ ਨੰਦ ਲਾਲ ਨੇ ਭਾਈ ਰਾਮ ਸਿੰਘ ਨੂੰ ਕਹਿ ਦਿੱਤਾ, ਕਹਿੰਦੇ ਮੈਂ ਮੈਦਾਨੇ ਜੰਗ ਵਿੱਚ ਜਾਣਾ ਹੈ, ਸਾਰੇ ਸਿੰਘ ਜਾ ਰਹੇ ਨੇ, ਮੈਨੂੰ ਸ਼ਸਤਰ ਕਿਉਂ ਨਹੀਂ? ਹੁਣ ਸਿੰਘਾਂ ਦਾ ਆਪਸ 'ਚ ਪਿਆਰ ਵੀ ਹੁੰਦਾ ਤੇ ਮੁਸਕਰਾ ਕੇ ਕਹਿੰਦਾ ਭਾਈ ਰਾਮ ਸਿੰਘ, ਕਹਿੰਦਾ ਨੰਦ ਲਾਲ ਯਾਰ ਮੌਤ ਤੋਂ ਡਰਦਾ ਤਾਂ ਤੂੰ ਗੁਰੂ ਦੀ ਸ਼ਰਨ 'ਚ ਆਇਆ, ਹੁਣ ਤੈਨੂੰ ਜੰਗ 'ਚ ਭੇਜ ਕੇ ਫਿਰ ਮਰਵਾਉਣਾ, ਤੈਨੂੰ ਜੰਗ 'ਚ ਨਹੀਂ ਭੇਜਣਾ। ਨੰਦ ਲਾਲ ਕਹਿੰਦਾ ਹੁਣ ਮੌਤ ਦਾ ਡਰ ਨਹੀਂ ਰਿਹਾ, ਹੁਣ ਮੌਤ ਦਾ ਭੈ ਨਹੀਂ ਰਿਹਾ, ਹੁਣ ਗੁਰੂ ਦੇ ਚਰਨਾਂ 'ਚ ਆ ਗਿਆ। ਤੇ ਰਾਮ ਸਿੰਘ ਕਹਿੰਦਾ ਕਹਿੰਦਾ ਕਿਵੇਂ ਲੱਥ ਗਿਆ ਤੇਰੇ ਤੋਂ ਮੌਤ ਦਾ ਭੈ?
ਕਲਮ ਫੜਨ ਵਾਲਾ ਨੰਦ ਲਾਲ ਅੱਜ ਤਲਵਾਰ ਚੁੱਕਣ ਲਈ ਕਿਵੇਂ ਤਿਆਰ ਹੋ ਗਿਆ? ਇਹ ਗੱਲਾਂ ਚੱਲ ਰਹੀਆਂ ਤੇ ਕਲਗੀਧਰ ਪਾਤਸ਼ਾਹ ਵੀ ਉੱਥੇ ਆ ਗਏ। ਹੁਣ ਰਾਮ ਸਿੰਘ ਕਹਿ ਰਿਹਾ ਕਿ ਹੱਥ ਦੇ ਵਿੱਚ ਕਲਮ ਫੜ ਕੇ ਲਿਖਣ ਵਾਲਾ ਉਸ ਸਮੇਂ ਦਾ ਮੀਰ ਮੁੰਸ਼ੀ, ਜਿਹੜਾ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਵੀ ਇੰਨੀ ਵੱਡੀ ਨੌਕਰੀ ਕਰਕੇ ਆਇਆ ਹੈ, ਗੁਰੂ ਦੇ ਦਰਬਾਰ ਦੇ ਵਿੱਚ ਉਹ ਕਲਮ ਛੱਡ ਤਲਵਾਰ ਫੜਨ ਨੂੰ ਤਿਆਰ ਕਿਉਂ ਹੈ? ਤੇ ਨੰਦ ਲਾਲ ਦਾ ਜਵਾਬ ਬੜਾ ਪਿਆਰਾ ਹੈ। ਕਹਿੰਦਾ, ਆ ਹਜ਼ੂਮੇ ਖੁਸ਼ ਕੇ ਬਹਿਰ ਬੰਦਗੀ ਅਸਤ। ਹਜ਼ੂਮ ਇਕੱਠ ਕਿਹਾ ਜਾਂਦਾ ਹੈ ਤੇ ਹਜ਼ੂਮੇ ਖੁਸ਼ ਕਿਹਾ ਜਾਂਦਾ ਹੈ ਰੂਹਾਨੀ ਖੇੜੇ ਵਾਲੇ ਲੋਕਾਂ ਦੀ ਇਕੱਤਰਤਾ, ਸਤ ਸੰਗਤ, ਹਜ਼ੂਮੇ ਖੁਸ਼ ਫਾਰਸੀ ਦੇ ਵਿੱਚ। ਆ ਹਜ਼ੂਮੇ ਖੁਸ਼ ਕੇ ਬਹਿਰ ਬੰਦਗੀ ਅਸਤ। ਇਹਨੂੰ ਸਮਝਿਓ ਕਿ ਇਸ ਸੰਗਤ ਦੇ ਵਿੱਚੋਂ ਜਿਹੜਾ ਮੇਰੀ ਝੋਲੀ 'ਚ ਬੰਦਗੀ ਦਾ ਦਾਨ ਪਿਆ ਨਾ, ਉਸ ਬੰਦਗੀ ਦੇ ਨਾਲ ਕੀ ਹੋਇਆ ਕਿ ਆ ਹਜ਼ੂਮੇ ਖੁਸ਼ ਮਹਿਜ਼ ਜ਼ਿੰਦਗੀ ਅਸਤ। ਹੁਣ ਜਿਹੜੀ ਆਹ ਜ਼ਿੰਦਗੀ ਸੀ ਨਾ, ਇਹ ਤੇ ਖਤਮ ਹੋ ਗਈ, ਇੱਕ ਨਵੀਂ ਜ਼ਿੰਦਗੀ ਮਿਲ ਗਈ ਹੈ। ਉਹ ਨਵੀਂ ਜ਼ਿੰਦਗੀ ਪਤਾ ਕਿਹੜੀ ਹੈ? ਨਾਨਕ ਜੀਵਤਿਆ ਮਰ ਰਹੀਏ ਐਸਾ ਜੋਗ ਕਮਾਈਏ। ਹੁਣ ਉਹ ਜ਼ਿੰਦਗੀ ਹੈ ਜਿਹੜੀ ਮੌਤ ਦੇ ਭੈ ਤੋਂ ਮੁਕਤ ਹੈ। ਹੁਣ ਉਹ ਜ਼ਿੰਦਗੀ ਹੈ ਜਿਹੜੀ ਕਹਿੰਦੀ ਅਬ ਕੈਸੇ ਮਰੂ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਹੁਣ ਤਾਂ ਵੱਖਰੀ ਜ਼ਿੰਦਗੀ ਹੈ। ਉਹ ਕਹਿੰਦਾ ਆ ਹਜ਼ੂਮੇ ਖੁਸ਼ ਕਿ ਬਹਿਰੇ ਯਾਦ ਅਸਤ, ਆ ਹਜ਼ੂਮੇ ਖੁਸ਼ ਹੱਕੇ ਫਰਿਆਦ ਅਸਤ। ਸਤ ਸੰਗਤ ਦੇ ਵਿੱਚੋਂ ਮੈਨੂੰ ਉਸ ਖੁਦਾ ਦੀ ਯਾਦ ਮਿਲ ਗਈ ਮੇਰੀ ਝੋਲੀ ਦੇ ਵਿੱਚ, ਤੇ ਜਦੋਂ ਮੈਂ ਉਹਦੀ ਯਾਦ ਦੇ ਵਿੱਚ ਜੁੜ ਗਿਆ ਤੇ ਕੀਤੀ ਹੋਈ ਫਰਿਆਦ ਦੇ ਨਾਲ ਮੈਂ ਮੌਤ ਦੇ ਭੈ ਤੋਂ ਮੁਕਤ ਹੋ ਗਿਆ ਤੇ ਮੇਰੇ ਗੁਰੂ ਨੇ ਗਲ ਦੇ ਨਾਲ ਲਾ ਲਿਆ। ਨੰਦ ਲਾਲ, ਕਈ ਤਲਵਾਰਾਂ ਮਿਲ ਕੇ ਕਈ ਵਾਰ ਇੱਕ ਕਲਮਜਾਰ ਪੈਦਾ ਨਹੀਂ ਕਰਦੀਆਂ, ਤੇ ਇੱਕ ਚੰਗਾ ਕਲਮਜਾਰ ਕਈ ਤਲਵਾਰਾਂ ਚੁੱਕਣ ਵਾਲੇ ਯੋਧੇ ਤਿਆਰ ਕਰ ਦਿੰਦਾ ਹੈ। ਤੂੰ ਮੈਦਾਨੇ ਜੰਗ 'ਚ ਨਹੀਂ ਜਾਏਗਾ। ਨੰਦ ਲਾਲ ਨੂੰ ਨਹੀਂ ਭੇਜਿਆ ਮੈਦਾਨੇ ਜੰਗ ਦੇ ਵਿੱਚ। ਕਾਰਨ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਗੁਰੂ ਜੇ ਸ਼ਮਸ਼ੇਰ ਦਾ ਧਨੀ ਵੀ ਹੈ ਤੇ ਗੁਰੂ ਤੇਗ ਦਾ ਧਨੀ ਵੀ ਹੈ। ਗੁਰੂ ਪਾਤਸ਼ਾਹ ਨੂੰ ਪਤਾ ਹੈ ਕਿ ਕਿਹੜੇ ਸਿੰਘ ਦੀ ਕਿਹੜੀ ਫਰਜ਼ ਨਿਭਾਉਣਾ ਹੈ ਤੇ ਕਿੱਥੇ ਕਿਸ ਦੀ ਡਿਊਟੀ ਲਾਉਣੀ ਹੈ। ਇਹ ਸਮਰੱਥ ਨੇ ਗੁਰੂ ਪਾਤਸ਼ਾਹ। ਔਰ ਐਸੇ ਸਮਰੱਥ ਰਹਿਬਰ ਕਲਗੀਧਰ ਪਾਤਸ਼ਾਹ, ਜਿਨ੍ਹਾਂ ਨੇ ਖਾਲਸੇ ਦੇ ਵਿੱਚ ਐਸੇ ਵਿਲੱਖਣ ਗੁਣ ਭਰ ਦਿੱਤੇ, ਪਰ ਨਾਲ ਇੱਕ ਗੱਲ ਕਹਿ ਦਿੱਤੀ, ਕਹਿੰਦੇ ਇਹ ਪਿਆਰ ਇਵੇਂ ਦਾ ਹੈ ਨਾ, ਜਿਹਨੂੰ ਮੈਂ ਪੂਰਨ ਪ੍ਰੇਮ ਪ੍ਰਤੀਤ ਸਜੇ ਕਿਹਾ ਸੀ। ਕਹਿੰਦੇ ਇਹ ਪਿਆਰ ਇਵੇਂ ਦਾ ਹੈ ਨਾ, ਇਹਦੇ ਵਿੱਚ ਇਹ ਨਹੀਂ ਪਤਾ ਲੱਗਦਾ ਕਿ ਗੁਰੂ ਕਿਹੜਾ ਤੇ ਸਿੱਖ ਕਿਹੜਾ ਹੈ। ਪਤਾ ਕਿਵੇਂ ਦਾ ਹੈ? ਉਹ ਕਹਿੰਦੇ ਕਿ ਇਸ ਪਿਆਰ ਨੂੰ ਇਸ ਤਰ੍ਹਾਂ ਦੇ ਨਾਲ ਮਾਪਿਆ ਜਾ ਸਕਦਾ ਹੈ ਕਿ ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ, ਹਉ ਖਾਲਸੇ ਕੋ ਖਾਲਸਾ ਮੇਰੋ ਓਤ ਪੋਤ ਸਾਗਰ ਬੰਦੀਰੋ।
ਕਹਿੰਦੇ ਖਾਲਸਾ ਮੇਰੇ ਵਿੱਚ ਇਸ ਤਰ੍ਹਾਂ ਅਭੇਦ ਹੋ ਗਿਆ ਕਿ ਸਮੁੰਦਰ ਦੇ ਵਿੱਚ ਬਾਹਰੋਂ ਇੱਕ ਪਾਣੀ ਦੀ ਬੂੰਦ ਪਾ ਦਿਓ, ਦੁਬਾਰਾ ਉਸ ਪਾਣੀ ਦੀ ਬੂੰਦ ਨੂੰ ਵਾਪਸ ਕੱਢਿਆ ਜਾ ਸਕਦਾ? ਕਹਿੰਦੇ ਖਾਲਸਾ ਇਸ ਤਰ੍ਹਾਂ ਅਭੇਦ ਹੋ ਗਿਆ ਮੇਰੇ 'ਚ ਕਿ ਜਿਵੇਂ ਸਮੁੰਦਰ ਦੇ ਵਿੱਚ ਬਾਹਰੋਂ ਇੱਕ ਪਾਣੀ ਦੀ ਬੂੰਦ ਅਭੇਦ ਹੋ ਜਾਵੇ ਤੇ ਦੁਬਾਰਾ ਉਸ ਬੂੰਦ ਨੂੰ ਵਾਪਸ ਨਹੀਂ ਕੱਢਿਆ ਜਾ ਸਕਦਾ। ਇਹ ਪਿਆਰ ਐਸਾ ਹੈ, ਇਹ ਅਭੇਦਤਾ ਐਸੀ ਹੈ, ਪਰ ਇਹ ਬੂੰਦ ਉਦਣ ਮੈਂ ਖੁਦ ਵੱਖ ਕਰ ਦੇਵਾਂਗਾ। ਜਬ ਜੇ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਇਸ ਸਮੁੰਦਰ ਦਾ ਸੁਭਾਅ ਹੈ ਕਿ ਉਹ ਮੁਰਦਾ ਚੀਜ਼ਾਂ ਨੂੰ ਆਪਣੇ ਵਿੱਚ ਨਹੀਂ ਰੱਖਦਾ। ਜਿਸ ਦਿਨ ਸਾਡੀ ਜ਼ਮੀਰ ਮੁਰਦਾ ਹੋ ਗਈ ਤੇ ਮਤ ਸਮਝਿਓ ਗੁਰੂ ਦੇ ਪਿਆਰ ਤੇ ਗੁਰੂ ਦੀ ਪ੍ਰਤੀਤ ਦੇ ਪਾਤਰ ਰਹਿ ਜਾਵਾਂਗੇ, ਕਦੀ ਵੀ ਨਹੀਂ ਰਹਿ ਸਕਦੇ।